ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅਕਸਰ ਹੀ ਅਸੀਂ ਇਹ ਗੱਲ ਕਰਦੇ ਹਾਂ ਕਿ ਹਰ ਇਨਸਾਨ ਨੂੰ ਆਪਣੀ ਜਾਨ ਪਿਆਰੀ ਹੁੰਦੀ ਹੈ, ਪਰ ਨਹੀਂ, ਦੁਨੀਆ 'ਚ ਕੁਝ ਇਸ ਤਰ੍ਹਾਂ ਦੇ ਵੀ ਇਨਸਾਨ ਹਨ ਜਿਨ੍ਹਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਪਰ ਆਪਣੀ ਜਾਨ ਦੇ ਖੇਲਦੇ ਹੋਏ ਉਹ ਦੂਜਿਆਂ ਦੀ ਵੀ ਜਾਨ ਬਚਾਉਂਦੇ ਹਨ। ਜੀ ਹਾਂ, ਅਸੀਂ ਵੀ ਤੁਹਾਨੂੰ ਅੱਜ ਇਹੋ ਜਿਹੇ ਦੋ ਨੌਜਵਾਨਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੋ ਲੋਕਾਂ ਦੀ ਜ਼ਿੰਦਗੀ ਬਚਾਈ ਹੈ ਤੇ ਇੱਕ ਨੇ ਇੱਕ ਦੀ ਜ਼ਿੰਦਗੀ ਬਚਾਈ ਹੈ। ਇਹ ਜਿਹੜੇ ਦੋ ਨੌਜਵਾਨ ਹਨ, ਇਹ ਜਲੰਧਰ ਦੇ ਫਾਇਰ ਬ੍ਰਿਗੇਡ ਦੇ ਵਿੱਚ ਤੈਨਾਤ ਹਨ ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਦਈਏ, ਇਹ ਉਹ ਦੋ ਇਨਸਾਨ ਹਨ, ਉਹ ਦੋ ਨੌਜਵਾਨ ਹਨ ਜਿਨ੍ਹਾਂ ਦਾ ਨਾਮ ਗੌਰਵ ਤੇ ਬਿੱਕਰ ਸਿੰਘ। ਇਹਨਾਂ ਨੇ ਲੋਕਾਂ ਦੀ ਜਾਨ ਬਚਾਈ ਹੈ ਤੇ ਇਹਦੇ ਬਦਲੇ ਹੁਣ ਜਲੰਧਰ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ 26 ਜਨਵਰੀ ਨੂੰ ਬਹਾਦਰੀ ਅਵਾਰਡ ਦਿੱਤਾ ਜਾ ਰਿਹਾ ਹੈ। ਕਿਸ ਕਰਕੇ ਅਵਾਰਡ ਦਿੱਤਾ ਜਾ ਰਿਹਾ, ਇਸ ਬਾਰੇ ਅਸੀਂ ਗੱਲ ਕਰਦੇ ਹਾਂ, ਪੁੱਛਦੇ ਹਾਂ ਕਿ ਕੀ ਹੋਇਆ ਸੀ ਉਸ ਦਿਨ ਜਦੋਂ ਤੁਸੀਂ ਮਾਂ ਤੇ ਪੁੱਤ ਦੀ ਜਾਨ ਬਚਾਈ ਸੀ। ਜੀ, ਸਭ ਤੋਂ ਪਹਿਲਾਂ ਦੱਸੋ ਜੀ, ਕੀ ਹੋਇਆ ਸੀ?
ਉਸ ਦਿਨ ਸਰ ਮੈਂ ਇੱਥੇ ਹੈੱਡਕੁਆਟਰ ਵਿੱਚ ਡਿਊਟੀ 'ਤੇ ਤੈਨਾਤ ਸੀ ਅਤੇ ਫਾਇਰ ਕਾਲ ਵੱਜੀ ਸੀ ਸਾਨੂੰ ਰਾਤ ਦੇ ਕਰੀਬ 2 ਵਜੇ ਦੇ, ਅਤੇ ਉਸ ਟਾਈਮ ਇੱਥੋਂ ਗੱਡੀ ਫਸਟ ਰਾਊਂਡ ਟਰਨ ਆਊਟ ਕੀਤੀ। ਉਹਦੇ ਵਿੱਚ ਜਾ ਕੇ ਜਦੋਂ ਦੇਖਿਆ ਅੱਗ ਕਾਫੀ ਵਧੀ ਹੋਈ ਸੀ ਅਤੇ ਇੱਕ ਉਹਨਾਂ ਦੇ ਫਾਦਰ ਸਾਹਿਬ ਸੀ, ਉਹਨਾਂ ਨੂੰ ਬਰਨਿੰਗ ਵੀ ਹੋਈ ਸੀ ਅਤੇ ਅੱਗ ਦੇ ਉੱਤੇ ਥੋੜ੍ਹਾ ਪਾਣੀ ਚਲਾਇਆ, ਅੰਦਰ ਜਾਣ ਲਈ ਰਸਤਾ ਥੋੜ੍ਹਾ ਜਿਹਾ ਬਣ ਗਿਆ। ਜਦੋਂ ਫਿਰ ਅੰਦਰ ਜਾ ਕੇ ਬ੍ਰਾਂਚ ਮੈਂ ਆਪਣੇ ਫਰੈਂਡ ਸੀ ਨਾਲ ਮੇਰੇ ਜਿਹੜੇ ਸਹਿਕਰਮੀ ਜਸਪ੍ਰੀਤ ਸਿੰਘ, ਉਹਨਾਂ ਨੂੰ ਫੜਾਤੀ। ਅੰਦਰ ਜਾ ਕੇ ਫਿਰ ਉੱਪਰ ਜਾ ਕੇ ਉੱਤੇ ਜਾ ਕੇ ਦੇਖਿਆ ਅਤੇ ਅੰਦਰੋਂ ਆਵਾਜ਼ਾਂ ਆ ਰਹੀਆਂ ਸੀ ਅਤੇ ਬੱਚਾ ਸੀ ਇੱਕ ਛੋਟਾ ਜਿਹਾ, ਉਹਦੇ ਰੋਣ ਦੀ ਆਵਾਜ਼ ਸੀ, ਨਾਲ ਉਹਦੀ ਮਦਰ ਦੀ ਆਵਾਜ਼ ਸੀ ਅਤੇ ਉਹ ਮੈਨੂੰ ਪਤਾ ਨਹੀਂ ਸੀ ਚੱਲ ਰਿਹਾ ਕਿ ਆਵਾਜ਼ ਕਿੱਧਰੋਂ ਆ ਰਹੀ ਹੈ। ਕਿਸੇ ਤਰੀਕੇ ਨਾਲ ਮੈਂ ਉੱਧਰੋਂ ਧੂੰਆਂ ਬਹੁਤ ਸੀ, ਦਿਖਾਈ ਵੀ ਨਹੀਂ ਦੇ ਰਿਹਾ। ਉੱਪਰ ਪਹੁੰਚ ਗਿਆ, ਉੱਪਰ ਜਾ ਕੇ ਦੇਖਿਆ ਅਤੇ ਜੰਗਲਾ ਸੀ ਉੱਪਰ ਲੱਗਾ ਹੋਇਆ, ਉਹਦੇ ਵਿੱਚ ਜੰਗਲੇ ਦੇ ਵਿੱਚ ਜੀ ਇੱਕ ਮਤਲਬ ਕਿ ਉਹ ਸੀ ਏਸੀ ਪਿਆ ਹੋਇਆ ਸੀ ਉੱਪਰ ਆਊਟਰ। ਉਹ ਏਸੀ ਨੂੰ ਸੁੱਟ ਕੇ ਉੱਤੋਂ ਦੀ ਵੇਖਿਆ ਅਤੇ ਥੱਲੇ ਉਹ ਮਾਂ ਅਤੇ ਬੱਚਾ ਖੜ੍ਹੇ ਹੋਏ ਸੀ। ਧੂੰਆਂ ਬਹੁਤ ਜ਼ਿਆਦਾ ਸੀ ਅਤੇ ਫਿਰ ਉੱਤੋਂ ਦੀ ਕੋਈ ਰਸਤਾ ਨਹੀਂ ਲੱਭਿਆ ਥੱਲੇ ਜਾਣ ਦਾ। ਫਿਰ ਲਾਗੇ ਪੌੜੀ ਸੀ ਪਈ, ਮੈਂ ਕਿਹਾ ਵੀ ਜੇ ਮੈਂ ਆਪਣੇ ਟੈਂਡਰ ਦੀ ਪੌੜੀ ਲਿਆਉਣ ਥੱਲੇ ਗਿਆ ਫਿਰ ਟਾਈਮ ਜ਼ਿਆਦਾ ਹੋ ਜਾਣਾ। ਫਿਰ ਉੱਥੋਂ ਹੀ ਪੌੜੀ ਮੈਂ ਲੱਕੜ ਦੀ ਪੌੜੀ ਪਈ ਸੀ ਲਾਗੇ, ਉਹ ਥੱਲੇ ਪਾ ਕੇ ਫਿਰ ਪਹਿਲਾਂ ਬੱਚੇ ਨੂੰ ਕੱਢ ਲਿਆ, ਉਸ ਤੋਂ ਬਾਅਦ ਫਿਰ ਉਹਦੀ ਮਦਰ ਨੂੰ ਕੱਢਿਆ ਬਾਹਰ ਅਤੇ ਉਹਨਾਂ ਦੀ ਜਾਨ ਦੋਨਾਂ ਦੀ ਬਚਾ ਲਈ।
ਜਦੋਂ ਤੁਸੀਂ ਇਹ ਸਭ ਕੁਝ ਕਰ ਰਹੇ ਸੀ, ਤੁਹਾਨੂੰ ਡਰ ਨਹੀਂ ਲੱਗਿਆ ਕਿ ਤੁਹਾਡੀ ਆਪਣੀ ਵੀ ਜਾਨ ਜਾ ਸਕਦੀ ਹੈ?
ਜੀ ਸਰ, ਡਰ ਤਾਂ ਥੋੜ੍ਹਾ ਜਿਹਾ ਹੁੰਦਾ ਹੀ ਹੈ, ਫਿਰ ਵੀ ਜਿੱਦਾਂ ਜਦੋਂ ਅੰਦਰ ਐਂਟਰ ਕੀਤੇ ਉਦੋਂ ਜਦੋਂ ਸਾਈਡਾਂ 'ਤੇ ਕੁਛ ਨਹੀਂ ਸੀ ਦਿਖਦਾ, ਉਦੋਂ ਡਰ ਤਾਂ ਲੱਗਿਆ ਥੋੜ੍ਹਾ ਜਿਹਾ, ਪਰ ਫਿਰ ਵੀ ਅੱਗੇ ਜਦੋਂ ਆਵਾਜ਼ ਜਦੋਂ ਆਈਆਂ, ਚੀਕਾਂ ਦੀਆਂ ਆਵਾਜ਼ਾਂ ਆਈਆਂ, ਫਿਰ ਮੈਂ ਕਿਹਾ ਵੀ ਉਹ ਵੀ ਤਾਂ ਹੈ ਹੀ ਨੇ ਅੰਦਰ ਜਿਹੜੇ ਫਸੇ, ਉਹਨਾਂ ਨੂੰ ਵੀ ਬਚਾਉਣਾ ਮੇਰਾ ਵੀ ਫਰਜ਼ ਬਣਦਾ। ਫਿਰ ਦਬਾ ਦਬ ਜਾ ਕੇ ਉਹਨਾਂ ਨੂੰ ਅੰਦਰ ਬਚਾ ਲਿਆ।
ਜੀ ਬਿਲਕੁਲ, ਤੁਹਾਡੇ ਇਸ ਬਹਾਦਰੀ ਵਾਲੇ ਕੰਮ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਬਹਾਦਰੀ ਅਵਾਰਡ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ?
ਵਧੀਆ ਲੱਗ ਰਿਹਾ ਸਰ ਕਿ ਪੇਰੈਂਟਸ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ, ਅਫਸਰ ਸਾਹਿਬਾਨਾਂ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਸਾਡੇ ਮੁਲਾਜ਼ਮ ਨੇ ਇੰਨੀ ਬਹਾਦਰੀ ਦਾ ਕੰਮ ਕੀਤਾ, ਤਾਂ ਕਰਕੇ ਵਧੀਆ ਲੱਗ ਰਿਹਾ।
ਜੀ ਬਿਲਕੁਲ, ਜਿਸ ਤਰ੍ਹਾਂ ਤੁਹਾਨੂੰ ਗੌਰਵ ਨੇ ਦੱਸਿਆ, ਉਸਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਦੋ ਕੀਮਤੀ ਜਾਨਾਂ ਨੂੰ ਬਚਾਇਆ। ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸ ਦੇਣਾ ਚਾਹਨਾ ਕਿ ਇਹ ਜਿਹੜੇ ਦੋਨੋਂ ਮੁਲਾਜ਼ਮ ਹੈ, ਗੌਰਵ ਤੇ ਬਿੱਕਰ ਸਿੰਘ, ਇਹ ਕੱਚੇ ਮੁਲਾਜ਼ਮ ਹੈ, ਇੱਥੇ ਪੱਕੇ ਤੌਰ ਤੇ ਨਹੀਂ ਹਨ। ਮਤਲਬ ਇਹਨਾਂ ਨੂੰ ਆਪਣੀ ਜਾਨ ਅਗਰ ਚਲੇ ਵੀ ਜਾਂਦੀ ਤੇ ਇਹਨਾਂ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਣ ਵਾਲਾ, ਆਰਥਿਕ ਨੁਕਸਾਨ ਵੀ ਹੋ ਸਕਦਾ ਸੀ, ਇਹਨਾਂ ਦੇ ਪਰਿਵਾਰ ਦੇ ਪਿੱਛੋਂ ਵੀ ਨੁਕਸਾਨ ਹੋ ਸਕਦਾ ਸੀ, ਪਰ ਇਹਨਾਂ ਨੇ ਆਪਣੀ ਜਾਨ ਨੂੰ ਜਾਨ ਨਾ ਸਮਝਦੇ ਹੋਏ ਦੂਜੇ ਦੀ ਜਾਨ ਬਚਾਈ। ਤੇ ਹੁਣ ਸਾਡੇ ਨਾਲ ਬਿੱਕਰ ਸਿੰਘ ਮੌਜੂਦ ਹੈ। ਬਿੱਕਰ ਸਿੰਘ ਬਾਰੇ ਤੁਹਾਨੂੰ ਦੱਸ ਦਈਏ ਕਿ ਬਿੱਕਰ ਸਿੰਘ ਨੇ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਇੱਕ ਸੇਵਾਦਾਰ ਜਿਹੜਾ 60 ਫੁੱਟ ਉੱਤੇ ਨਿਸ਼ਾਨ ਸਾਹਿਬ ਸੀ ਉੱਥੇ ਫਸ ਗਏ ਸੀ, ਉਸ ਨੂੰ ਬਚਾ ਕੇ ਲਿਆਏ ਤੇ ਕਿੱਦਾਂ ਬਚਾ ਕੇ ਲਿਆਏ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬਿੱਕਰ ਜੀ, ਦੱਸੋ ਕੀ ਹੋਇਆ ਸੀ ਉਸ ਦਿਨ?
ਸਰ, ਇੱਥੇ ਸਾਡੇ ਹੈੱਡਕੁਆਟਰ ਕੋਲ ਆਈ ਸੈਂਟਰਲ ਟਾਊਨ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰਾ, ਉੱਥੇ ਨਿਸ਼ਾਨ ਸਾਹਿਬ ਦੀ ਚੋਲਾ ਬਦਲਣ ਵਾਸਤੇ ਸੇਵਾਦਾਰ ਉੱਪਰ ਗਿਆ ਸੀ। ਜਿਹੜੀ ਉਹਨਾਂ ਦੀ ਪੌੜੀ ਸੀਗੀ ਜਿੱਧਰ ਉੱਪਰ ਬੈਠ ਕੇ ਗਿਆ ਸੀ, ਉਹ ਖਰਾਬ ਹੋ ਚੁੱਕੀ ਸੀ। ਉਹ ਕਮ ਸੇ ਕਮ 60-65 ਫੁੱਟ ਦੀ ਉਚਾਈ ਤੇ ਹੈਗਾ ਸੀਗਾ। ਇੱਥੋਂ ਸਾਨੂੰ ਕਾਲ ਗਈ, ਇੱਥੋਂ ਅਸੀਂ ਦਫ਼ਤਰ ਤੋਂ ਗਏ, ਸਾਡੇ ਅਫਸਰਾਂ ਭੇਜਿਆ ਸਾਨੂੰ ਸਰ, ਤੇ ਉੱਥੇ ਪੌੜੀ ਲਾ ਕੇ ਮੈਂ ਵੀ ਕੋਈ ਡਰਿਆ ਨਹੀਂ, ਕੋਈ ਕੁਛ ਨਹੀਂ।
ਜੀ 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 ਜੀ
ਤੇ ਸਰ, ਉਹ ਕਮ ਸੇ ਕਮ ਉਹਨਾਂ ਨੂੰ ਉੱਪਰ ਬੈਠੇ 2.5-3 ਘੰਟੇ ਹੋ ਚੁੱਕੇ ਸੀ। ਮੈਂ ਜਦੋਂ ਉਹਨਾਂ ਦੇ ਕੋਲ ਗਿਆ ਤੇ ਬਿਲਕੁਲ ਹੀ ਉਹਨਾਂ ਦਾ ਸਰੀਰ ਥੱਕ ਚੁੱਕਾ ਸੀਗਾ। ਲਗਾਤਾਰ 2.5-3 ਘੰਟੇ ਬੈਠਣਾ ਬਹੁਤ ਔਖੀ ਗੱਲ ਆ। ਉਹ ਬਿਲਕੁਲ ਘਬਰੇ ਹੋਏ ਸੀ। ਮੈਂ ਉਹਨਾਂ ਨੂੰ ਬਹੁਤ ਹੌਸਲਾ ਦਿੱਤਾ ਵੀ ਟੈਨਸ਼ਨ ਨਾ ਲਓ, ਤੁਹਾਨੂੰ ਸਹੀ ਸਲਾਮਤ ਮੈਂ ਉਤਾਰਾਂਗਾ। ਫਿਰ ਉਹਨਾਂ ਕਿਹਾ ਚਲੋ ਆਪਾਂ ਇਹ ਕਰਦੇ ਹਾਂ, ਚੇਅਰ ਖੋਲ੍ਹਦੇ ਹਾਂ। ਉਸ ਨੂੰ ਮੈਂ ਕਿਹਾ ਜੇ ਆਪਾਂ ਚੇਅਰ ਖੋਲ੍ਹਦੇ ਹਾਂ, ਇਸ ਦੇ ਵਿੱਚ ਬਹੁਤ ਰਿਸਕ ਹੈ ਵੀ ਨਾ ਸੰਭਾਲਿਆ ਗਿਆ ਤਾਂ ਡਿੱਗ ਸਕਦੇ ਹੋ। ਫਿਰ ਉਹਨਾਂ ਨੂੰ ਹੌਲੀ ਹੌਲੀ ਜਿਹੜੀ ਉਹਨੇ ਚੇਅਰ ਸੀ, ਮੈਂ ਆਪਦੀ ਸਾਈਡ ਘੁਮਾਈ, ਉਹਨਾਂ ਨੂੰ ਮੈਂ ਇੱਕ ਸਾਈਡ ਨੂੰ ਟੇਢੇ ਹੋਣ ਲਈ ਕਿਹਾ, ਹੌਲੀ ਹੌਲੀ ਟੇਢੇ ਕੀਤਾ ਉਹਨਾਂ ਨੂੰ। ਉਹਨਾਂ ਇੱਕ ਪੈਰ ਜਿਹੜੀ ਪੌੜੀ ਦੇ ਉੱਪਰ ਰੱਖਿਆ ਉਹਨਾਂ ਨੂੰ, ਫਿਰ ਮੈਂ ਥੱਲੇ ਜਿਹੜੀ ਚੇਅਰ ਸੀ ਆਪਣਾ ਸਿਰ ਦੇ ਕੇ ਉਹਨਾਂ ਦਾ ਪੂਰਾ ਵਜ਼ਨ ਆਪਣੇ ਉੱਪਰ ਲੈ ਕੇ ਤੇ ਉਹਨਾਂ ਨੂੰ ਹੌਲੀ ਹੌਲੀ ਸੀਟ ਦੇ ਵਿੱਚੋਂ ਥੱਲੇ ਨੂੰ ਕੱਢਿਆ। ਥੱਲੇ ਤੱਕ ਉਹਨਾਂ ਨੂੰ ਮੈਂ ਐਂ ਬਰਾਬਰ ਫੜ ਕੇ ਲੈ ਕੇ ਆਇਆ ਜੀ। ਬਿਲਕੁਲ ਘਾਬਰ ਗਏ ਸੀ ਉਹ, ਫਿਰ ਵੀ ਉਹਨਾਂ ਨੂੰ ਪੂਰਾ ਹੌਸਲਾ ਦਿੱਤਾ ਰੱਖਿਆ ਐਂਡ ਤੱਕ, ਜਿੰਨੇ ਚਿਰ ਥੱਲੇ ਨਹੀਂ ਆ ਗਏ ਜੀ।
ਤੁਹਾਡੇ ਅੰਦਰ ਉਸ ਵਕਤ ਗੁਰਦੁਆਰਾ ਸਾਹਿਬ ਦੇ ਇੰਨੀ ਅੰਦਰ ਹਿੰਮਤ ਕਿਸ ਤਰ੍ਹਾਂ ਆਈ?
ਬਸ ਸਰ, ਅਫਸਰਾਂ ਸਿਖਾਇਆ ਵੀ ਜੇ ਆਪਾਂ ਕੰਮ ਤੇ ਗਿਆ ਚਲੇ ਡਰਨਾ ਨਹੀਂ ਕਿਸੇ ਗੱਲ ਤੋਂ, ਡਟ ਕੇ ਕੰਮ ਕਰਨਾ।
ਤੇ ਤੁਹਾਨੂੰ ਲੱਗਿਆ ਸੀ ਗੁਰੂ ਤੁਹਾਡੇ ਨਾਲ ਹੈ?
ਹਾਂਜੀ ਬਿਲਕੁਲ ਜੀ, ਜਿੰਨੇ ਚਿਰ ਆਪਾਂ ਉੱਪਰ ਆਏ ਹਾਂ ਰੱਬ ਰੱਬ ਕਰਦੇ ਰਹੇ ਹਾਂ। ਉਹ ਜਿਹੜਾ ਸ਼ਖਸ ਸੀ ਨਾਲ ਮੇਰੇ, ਉਹ ਵੀ ਰੱਬ ਰੱਬ ਕਰਦਾ ਰਿਹਾ। ਵੀ ਬੰਦਾ ਜੋ ਡਰਦਾ ਆਖਿਰਕਾਰ ਰੱਬ ਨੂੰ ਚੇਤੇ ਕਰਦਾ ਜੀ।
ਮਤਲਬ ਜਿਹੜੀ ਅਰਦਾਸ ਜਿਹੜੀ ਤੁਸੀਂ ਕਰਕੇ ਗਏ ਸੀ ਉੱਪਰ, ਉਹ ਅਰਦਾਸ ਪੂਰੀ ਹੋਈ?
ਹਾਂਜੀ ਸਰ, ਹਾਂਜੀ।
ਕੀ ਕਿਸ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ ਰੱਬ ਦਾ ਧੰਨਵਾਦ ਜਿਹਨੇ ਸੇਵਾ ਦਾ ਮੌਕਾ ਦਿੱਤਾ ਜੀ, ਫਿਰ ਸਾਡੇ ਅਫਸਰ ਸਾਹਿਬਾਨ, ਇਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਇਹ ਕੰਮ ਕਰਦੇ ਹਾਂ ਜੀ।
ਇਸ ਤੋਂ ਇਲਾਵਾ ਜਿਵੇਂ ਹੁਣ ਤੁਹਾਨੂੰ ਬਹਾਦਰੀ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ, ਪਰਿਵਾਰ ਦੇ ਵਿੱਚ ਤੁਹਾਡੇ ਵਿੱਚ ਕਿਸ ਤਰ੍ਹਾਂ ਦਾ ਅੰਦਰੋਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਸਰ ਮਹਿਸੂਸ ਹੋ ਰਿਹਾ ਹੈ। ਪਹਿਲੇ ਨੰਬਰ 'ਤੇ ਸਾਡੇ ਅਫਸਰਾਂ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਇਹਨਾਂ ਕੁਝ ਸਿਖਾਇਆ ਸਾਨੂੰ ਇੱਥੇ। ਬਾਕੀ ਸਾਡੇ ਮਾਂ ਪਿਓ ਨੂੰ ਬਹੁਤ ਪ੍ਰਾਊਡ ਹੋ ਰਿਹਾ ਸਾਡੇ ਤੇ, ਉਹ ਰੋਜ਼ ਕਾਲ ਕਰਦੇ ਆ ਵੀ ਅਸੀਂ 26 ਜਨਵਰੀ ਤੇ ਆਵਾਂਗੇ, ਤੁਹਾਨੂੰ ਸਨਮਾਨ ਤੋਂ ਕੀਤਾ ਜਾਣਾ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਸਰ ਫਿਰੋਜ਼ਪੁਰ ਦੇ ਰਹਿਣ ਵਾਲਾ ਜੀ, ਨੱਥੂ ਵਾਲਾ ਪਿੰਡ ਹੈ ਜੀ ਮੇਰਾ ਜੀ।
ਮਤਲਬ ਤੁਸੀਂ ਫਿਰੋਜ਼ਪੁਰ ਤੋਂ ਇੰਨੀ ਦੂਰ ਜਲੰਧਰ ਆ ਕੇ ਜੌਬ ਕਰ ਰਹੇ ਹੋ?
ਹਾਂਜੀ ਸਰ, ਹਾਂਜੀ।
ਤੇ ਤੁਹਾਡੇ ਉਸ ਦਿਨ ਪਰਿਵਾਰ ਦੇ ਕਿਹੜੇ ਕਿਹੜੇ ਮੈਂਬਰ ਆਣਗੇ?
ਫਾਦਰ ਸਾਹਿਬ ਆਉਣਗੇ ਜੀ। ਹਾਂਜੀ ਸਰ।
ਤੇ ਪਿਓ ਲਈ ਤਾਂ ਬਹੁਤ ਫਖਰ ਦੀ ਗੱਲ ਹੋਏਗੀ।
ਹਾਂਜੀ ਸਰ, ਉਸ ਦਿਨ ਮੈਂ ਗਿਆ ਸੀਗਾ ਜਦੋਂ ਪਿੰਡ ਵਾਲਿਆਂ ਨੇ ਵੀ ਮੈਨੂੰ ਗੁਰਦੁਆਰਾ ਸਾਹਿਬ ਬੁਲਾ ਕੇ ਸਰੋਪੇ ਨਾਲ ਸਨਮਾਨਿਤ ਕੀਤਾ ਗਿਆ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਜਲੰਧਰ ਤੋਂ ਹੀ ਰਹਿਣ ਵਾਲਾ।
ਜਲੰਧਰ ਦੇ ਰਹਿਣ ਵਾਲੇ।
ਹਾਂਜੀ।
ਇਸ ਤੋਂ ਇਲਾਵਾ ਵੀ ਅੱਜ ਚਲੋ ਇਹ ਤਾਂ ਹੋ ਗਿਆ ਕਿ ਇੱਕ ਤੁਸੀਂ ਖਾਸ ਇਨਸੀਡੈਂਟ ਜਦੋਂ ਮਾਂ ਪੁੱਤ ਜਾਨ ਬਚਾਈ, ਇਸ ਤੋਂ ਪਹਿਲਾਂ ਵੀ ਜਦੋਂ ਜਨਵਰੀ ਲੋਹੜੀ ਵਾਲੇ ਦਿਨ ਵੀ ਤੁਸੀਂ ਲੇਬਰ ਦੀ ਜਾਨ ਬਚਾਈ, ਉਹ ਕੀ ਸੀ?
ਉਹ ਸਰ ਅੱਗ ਦੇ ਲੋਹੜੀ ਵਾਲੇ ਦਿਨ ਅੱਗ ਕਾਫੀ ਫੈਲ ਗਈ ਸੀ, ਬਾਹਰ ਗੇਟ ਤੱਕ ਆ ਗਈ ਸੀ ਅੱਗ, ਪਲਾਸਟਿਕ ਦੀ ਸੀ। ਅਤੇ ਉਸ ਟਾਈਮ ਉਹਦੇ ਉੱਤੇ ਫੋਮ ਚਲਾਈ ਅੱਗ ਦੇ ਉੱਤੇ। ਫੋਮ ਚਲਾਉਣ ਵਿੱਚ ਮੈਂ ਸੀ, ਮੇਰੇ ਨਾਲ ਦੋ ਸਹਿਕਰਮੀ ਹੋਰ ਸੀ, ਉਹ ਵੀ ਚਲਾ ਰਹੇ ਸੀ। ਅਤੇ ਉਸ ਟਾਈਮ ਕਿਸੇ ਦੀ ਆਵਾਜ਼ ਆਈ ਸੀ, ਇੱਕ ਲੜਕੇ ਦੀ, ਕਹਿ ਰਿਹਾ ਸੀ ਕਿ ਉੱਪਰ ਬੰਦੇ ਫਸੇ ਹੋਏ ਨੇ, ਉਹਨਾਂ ਨੂੰ ਜਲਦੀ ਕੱਢ ਲਓ। ਰੋ ਰਿਹਾ ਸੀ, ਮਤਲਬ ਕਿ ਉਹਦੇ ਆਪਣੀ ਫੈਮਿਲੀ ਸੀ ਸ਼ਾਇਦ। ਅਤੇ ਜਾ ਕੇ ਜਦੋਂ ਪਿੱਛੇ ਦੇਖਿਆ ਮੈਂ ਤਾਂ ਉੱਪਰ ਬੰਦੇ ਸੀ, ਉਹ ਛਲਾਂਗ ਲਗਾਉਣ ਲੱਗੇ ਸੀ। ਲੋਕੀ ਉਹਨਾਂ ਨੂੰ ਸਲਾਹ ਦੇਣ ਡੇ ਸੀ ਵੀ ਤੁਸੀਂ ਜਲਦੀ ਤੋਂ ਜਲਦੀ ਛਲਾਂਗ ਲਗਾ ਦਿਓ, ਲੈਂਟਰ ਡਿੱਗਣ ਵਾਲਾ। ਉਹ ਛਲਾਂਗ ਲਗਾਉਣ ਲੱਗੇ, ਫਿਰ ਮੈਂ ਉਹਨਾਂ ਨੂੰ ਰੋਕਿਆ ਕਿ ਛਲਾਂਗ ਨਾ ਲਗਾਓ। ਅਤੇ ਮੈਂ ਫਿਰ ਦਵਾ ਦਵ ਆਪਣੀ ਗੱਡੀ ਦੇ ਉੱਤੋਂ ਪੌੜੀ ਉਤਾਰੀ। ਪੌੜੀ ਉਤਾਰ ਕੇ ਫਿਰ ਮੈਂ ਨਾਲ ਇੱਕ ਹੋਰ ਸੀ ਉੱਥੇ ਜਿਹੜੇ ਲੇਬਰ ਦੇ ਬੰਦੇ ਕੰਮ ਕਰ ਰਹੇ ਸੀ, ਉਹਨੂੰ ਨਾਲ ਇੱਕ ਨੂੰ ਲਗਾਇਆ। ਪੌੜੀ ਹੈਵੀ ਸੀ ਕਾਫੀ, ਉਹਨੂੰ ਲਗਾ ਕੇ ਫਿਰ ਪੌੜੀ ਉੱਥੇ ਲਗਾ ਕੇ ਫਿਰ ਉੱਪਰੋਂ ਉਹਨਾਂ ਨੂੰ ਉਤਾਰ ਕੇ ਲਿਆ ਥੱਲੇ। ਉੱਪਰ ਜਾ ਕੇ ਦੋ ਬੰਦੇ ਸੀ ਸਰ, ਦੋ ਬੰਦੇ ਉਤਾਰ ਕੇ ਲਿਆ ਸੀ ਉੱਥੋਂ।
ਕਿੰਨੇ ਲੇਬਰ ਦੇ ਬੰਦੇ ਸੀਗੇ? ਜੀ ਬਿਲਕੁਲ, ਤੁਸੀਂ ਦੇਖਿਆ ਕਿ ਇਹ ਉਹੀ ਦੋ ਬਹਾਦਰ ਫਾਇਰਮੈਨ ਮੇਰੇ ਨਾਲ ਮੌਜੂਦ ਹੈ। ਮੈਨੂੰ ਖੁਦ ਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿ ਇੰਨੇ ਬਹਾਦਰ ਇਨਸਾਨਾਂ ਨਾਲ, ਨੌਜਵਾਨਾਂ ਦੇ ਨਾਲ ਖੜਾ, ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਸਨਮਾਨਿਤ ਤਾਂ ਕੀਤਾ ਜਾ ਰਿਹਾ, ਬਹਾਦਰੀ ਅਵਾਰਡ ਤਾਂ ਦਿੱਤਾ ਜਾ ਰਿਹਾ, ਪਰ ਜੇ ਇਸ ਤੋਂ ਇਲਾਵਾ ਇਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ ਤਾਂ ਸ਼ਾਇਦ ਇਹਨਾਂ ਲਈ ਜ਼ਿਆਦਾ ਵੱਡੀ ਗੱਲ ਹੋਏਗੀ ਤੇ ਇਹਨਾਂ ਦੀ ਆਰਥਿਕ ਸਥਿਤੀ ਵੀ ਪੂਰੀ ਹੋ ਜਾਏਗੀ। ਇਸ ਤੋਂ ਇਲਾਵਾ ਅਸੀਂ ਇਸੇ ਬਾਰੇ ਗੱਲ ਕਰਾਂਗੇ ਜਿਹੜੇ ਇੱਥੋਂ ਦੇ ਜ਼ਿਲ੍ਹਾ ਦੇ ਫਾਇਰ ਅਫਸਰ ਨੇ ਰਜਿੰਦਰ ਸ਼ਰਮਾ ਜੀ। ਸ਼ਰਮਾ ਜੀ, ਕੀ ਤੁਸੀਂ ਸਿਫਾਰਿਸ਼ ਨਹੀਂ ਕਰੋਗੇ ਕਿ ਇਹ ਜਿਹੜੇ ਨੌਜਵਾਨ ਹੈ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਹੋਏ ਇੰਨੇ ਡੈਡੀਕੇਟਡ ਹੈ ਆਪਣੇ ਕੰਮ ਦੇ ਪ੍ਰਤੀ, ਇਹਨਾਂ ਨੂੰ ਪੱਕੇ ਕਰਨਾ ਚਾਹੀਦਾ?
ਬਿਲਕੁਲ ਜੀ, ਪੱਕੇ ਕਰਨਾ ਚਾਹੀਦਾ ਹੈਗਾ। ਇਸ ਦੇ ਬਾਰੇ ਅਸੀਂ ਮਾਨਯੋਗ ਮੇਅਰ ਜੀ ਨਾਲ ਵੀ ਡਿਸਕਸ ਕਰਾਂਗੇ ਔਰ ਸਾਡੇ ਮੇਅਰ ਜੀ ਵੱਲੋਂ ਵੀ ਪਹਿਲੇ ਵੀ ਜਿਹੜੀ ਵੀ ਕੋਈ ਅੱਛੇ ਕੰਮ ਕਰਦਾ, ਉਹਨੂੰ ਸਨਮਾਨਿਤ ਕਰਨਾ, ਉਹਨਾਂ ਦੀਆਂ ਇੰਕਰੀਮੈਂਟ, ਸਪੈਸ਼ਲ ਇੰਕਰੀਮੈਂਟ ਦਵਾਉਣ ਉਹਨਾਂ ਦਾ ਯਤਨ ਕੀਤਾ ਔਰ ਉਹ ਉਹਨਾਂ ਦੇ ਯਤਨ ਅੱਜ ਫਾਈਲ ਮਤਲਬ ਸਿਰੇ ਚੜ੍ਹਨ ਵਾਲੀ ਹੈ। ਨੈਕਸਟ ਹਾਊਸ ਦੇ ਵਿੱਚ ਹੋ ਸਕਦਾ ਉਹ ਫਾਈਲ ਸਾਡੀ ਪੈ ਜਾਏ, ਜਿਹਦੇ ਵਿੱਚ ਇੱਕ ਸਪੈਸ਼ਲ ਇੰਕਰੀਮੈਂਟਾਂ। ਇਹ ਹੁਣ ਰੈਗੂਲਰ ਨਹੀਂ ਹੈਗੇ, ਇਹ ਕੱਚੇ ਮੁਲਾਜ਼ਮ ਹੈ। ਇਹਨਾਂ ਨੂੰ ਪੱਕੇ ਕਰਨ ਲਈ ਵੀ ਅਸੀਂ ਮੇਅਰ ਸਾਹਿਬ ਨਾਲ ਇਸ ਬਾਰੇ ਗੱਲਬਾਤ ਕਰਾਂਗੇ ਤਾਂ ਕਿ ਇਹਨਾਂ ਦੇ ਹੌਸਲੇ ਵਧਣ ਔਰ ਬਾਕੀ ਸਟਾਫ ਤੇ ਵੀ ਅਸੀਂ ਅੱਛਾ ਅਸਰ ਪਏਗਾ।
ਤੇ ਤੁਸੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਅਫਸਰ ਹੈ ਉਹ ਵੀ ਇਹ ਸਿਫਾਰਿਸ਼ ਕਰਨਗੇ ਪੂਰੇ ਉੱਪਰ ਪ੍ਰਸ਼ਾਸਨ ਨੂੰ ਕਿ ਇਹਨਾਂ ਨੂੰ ਪੱਕੇ ਕੀਤਾ ਜਾਵੇ। ਤੇ ਅੰਤ ਦੇ ਵਿੱਚ ਡੇਲੀ ਪੋਸਟ ਦੀ ਪੂਰੀ ਟੀਮ ਵੱਲੋਂ ਅਸੀਂ ਇਹਨਾਂ ਦੋਨਾਂ ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ ਦਿੰਦੇ ਹਾਂ ਤੇ ਨਾਲ ਹੀ ਇਹ ਵੀ ਦੁਆ ਕਰਦੇ ਹਾਂ ਵਾਹਿਗੁਰੂ ਅੱਗੇ, ਰੱਬ ਅੱਗੇ ਕਿ ਇਹਨਾਂ ਦੀ ਜ਼ਿੰਦਗੀ ਇਸ ਤਰ੍ਹਾਂ ਹੀ ਬਚਾ ਕੇ ਰੱਖਣ ਤਾਂ ਕਿ ਇਹ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਂਦੇ ਰਹਿਣ। ਕੈਮਰਾਮੈਨ ਨਿਖਿਲ ਸ਼ਰਮਾ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Daily Post Punjabi, ਜਲੰਧਰ।